ਅੱਜ ਮੈਂ ਤੁਹਾਡੇ ਨਾਲ ਇੱਕ ਆਪਣੇ ਅੱਖੀਂ ਦੇਖੀ ਘਟਨਾ ਸ਼ੇਅਰ ਕਰ ਰਿਹਾ ਹਾਂ। ਪਿਛਲੇ ਦਿਨ ਮੈਨੂੰ ਏਅਰਪੋਰਟ 'ਤੇ ਜਾਣਾ ਪਿਆ ਤਾਂ ਰਾਤ ਦਾ 1:15 ਵਜੇ ਦਾ ਟਾਈਮ ਸੀ। ਮੈਂ ਕੀ ਦੇਖਿਆ ਕਿ ਇੱਕ ਲੜਕੀ ਏਅਰਪੋਰਟ 'ਤੇ ਖੜ੍ਹੀ ਹੈ, ਜਿਹਦੇ ਕੋਲ ਆਪਣਾ ਸਮਾਨ ਟਰਾਲੀ ਦੇ ਵਿੱਚ ਰੱਖਿਆ ਹੋਇਆ, ਬੈਗਾਂ ਦੇ ਉੱਪਰ ਇੱਕ ਛੋਟਾ ਜਿਹਾ ਬਹੁਤ ਸੋਹਣਾ ਕੁੱਤਾ ਬੈਠਾ। ਤਾਂ ਕੀ ਦੇਖਦਾ ਕਿ ਕੁਝ ਸਮੇਂ ਬਾਅਦ ਇੱਕ ਇਨਸਾਨ ਆਉਂਦਾ ਔਰ ਉਹ ਆਉਣ ਸਾਰ ਸਿਰਫ ਕੁੱਤੇ ਨੂੰ ਦੇਖਦਾ ਔਰ ਉਹਨੂੰ ਚੱਕਦਾ, ਉਹਨੂੰ ਗਲੇ ਲਾਉਂਦਾ, ਉਹਦੇ ਨਾਲ ਮਿੱਠੀਆਂ ਕਰਦਾ ਅਤੇ ਉਹਨੂੰ ਪੂਰਾ ਪਿਆਰ ਦੇ ਕੇ ਫਿਰ ਉਸੇ ਥਾਂ 'ਤੇ ਰੱਖ ਦਿੰਦਾ। ਤਾਂ ਕੁਝ ਕੁ ਸਮੇਂ ਬਾਅਦ ਫਿਰ ਇੱਕ ਔਰਤ ਆਉਂਦੀ ਹੈ, ਜੋ ਕਿ ਉਹਦੇ ਇਨਸਾਨ ਦੇ ਘਰ ਵਾਲੀ ਹੋ ਸਕਦੀ ਹੈ। ਉਹਨੇ ਵੀ ਆਈ ਔਰ ਉਹਨੇ ਵੀ ਸਿਰਫ ਆਉਣ ਸਾਰ ਸਭ ਤੋਂ ਪਹਿਲਾਂ ਉਹਨੇ ਕੁੱਤੇ ਵੱਲ ਹੀ ਨਜ਼ਰ ਮਾਰੀ ਔਰ ਕੁੱਤੇ ਨੂੰ ਚੱਕਿਆ, ਪਿਆਰ ਕੀਤਾ ਔਰ ਫਿਰ ਉਹਨੂੰ ਉੱਥੇ ਰੱਖ ਦਿੱਤਾ। ਤਾਂ ਮੈਂ ਉਹਨਾਂ ਦੀ ਇਹ ਚੀਜ਼ ਨੂੰ ਜਿਹੜਾ ਬੜੀ ਗੌਰ ਨਾਲ ਹੀ ਦੇਖ ਰਿਹਾ ਸੀਗਾ। ਮੈਂ ਸੋਚ ਰਿਹਾ ਸੀ ਕਿ ਅੱਜ ਕੱਲ੍ਹ ਸਾਡਾ ਇਨਸਾਨ ਦਾ ਇਨਸਾਨ ਪ੍ਰਤੀ ਪਿਆਰ ਕਿਉਂ ਘਟਦਾ ਜਾ ਰਿਹਾ, ਸਾਡੇ ਜਿਹੜੇ ਮੋਹ ਦੀ ਦਿਸ਼ਾ ਉਹ ਕਿਉਂ ਬਦਲਦੀ ਜਾ ਰਹੀ ਹੈ। ਤਾਂ ਮੈਨੂੰ ਇਹੀ ਲੱਗ ਰਿਹਾ ਕਿ ਸ਼ਾਇਦ ਅਸੀਂ ਅੱਜ ਦੇ ਸਵਾਰਥ ਦੇ ਯੁੱਗ ਵਿੱਚ ਆਪਣੇ ਤੋਂ, ਆਪਣਿਆਂ ਤੋਂ ਉਹ ਉਮੀਦਾਂ ਲਾ ਬੈਠਦੇ ਹਾਂ ਜਿਹੜੀਆਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ। ਮੈਨੂੰ ਇਹੀ ਲੱਗਿਆ ਕਿ ਅਸੀਂ ਇਨਸਾਨ ਹੋਣ ਦੇ ਨਾਤੇ ਆਪਦੀਆਂ ਭਾਵਨਾਵਾਂ ਨੂੰ ਖੋ ਬੈਠੇ ਹਾਂ। ਸਾਡੇ ਵਿਚਕਾਰ ਦੀਆਂ ਉਮੀਦਾਂ, ਝਗੜੇ, ਵਾਦ ਵਿਵਾਦ ਇੰਨੇ ਵੱਧ ਗਏ ਆ ਕਿ ਅਸੀਂ ਜਾਨਵਰਾਂ ਵਿੱਚ ਸ਼ਾਂਤੀ ਲੱਭਦੇ ਪਏ ਹਾਂ, ਕਿਉਂਕਿ ਜਾਨਵਰ ਨਾ ਤਾਂ ਤਕਰਾਰ ਕਰਦੇ ਹਨ ਅਤੇ ਨਾ ਉਮੀਦ ਰੱਖਦੇ ਹਨ, ਉਹ ਸਿਰਫ ਖਾਲਸ ਪਿਆਰ ਹੀ ਕਰਦੇ ਹਨ। ਇਨਸਾਨੀ ਰਿਸ਼ਤਿਆਂ ਵਿੱਚ ਆਏ ਸਵਾਰਥ ਅਤੇ ਵਿਸ਼ਵਾਸ ਦੀ ਕਮੀ ਨੇ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਦਿੱਤਾ ਹੈ। ਸਾਨੂੰ ਆਪਣੇ ਪਿਛੋਕੜ ਸੱਭਿਆਚਾਰ ਵੱਲ ਮੁੜਨਾ ਚਾਹੀਦਾ ਹੈ। ਸਾਨੂੰ ਇਨਸਾਨ ਨੂੰ ਇਨਸਾਨ ਨਾਲ ਉਸ ਦੇ ਰਿਸ਼ਤਿਆਂ ਪ੍ਰਤੀ ਵਫਾਦਾਰ ਹੋਣਾ ਚਾਹੀਦਾ ਹੈ। ਜਾਨਵਰਾਂ ਨੂੰ ਪਿਆਰ ਕਰਨਾ ਗਲਤ ਨਹੀਂ, ਪਰ ਇਨਸਾਨੀ ਪਿਆਰ ਦੀ ਬਹਾਲੀ ਵੀ ਜ਼ਰੂਰੀ ਹੈ। ਤੁਹਾਨੂੰ ਮੇਰੀ ਇਹ ਗੱਲਬਾਤ ਵੀਡੀਓ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਔਰ ਆਪਣੀ ਇਸ ਵਿਸ਼ੇ 'ਤੇ ਰਾਏ ਵੀ ਜ਼ਰੂਰ ਦੇਣਾ। ਵੀਡੀਓ ਨੂੰ ਸ਼ੇਅਰ ਕਰ ਦੇਣਾ, ਪੇਜ ਨੂੰ ਫੋਲੋ ਕਰ ਲੈਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।